ਖੰਨਾ ਜਿਠੀ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਕਰਵਾਏ ਗਿਆ ਅਨੰਦ ਕਾਰਜ ਸਮਾਗਮ ਦੌਰਾਨ ਦੋ ਔਰਤਾਂ ਨੇ ਇੱਕ ਹੋਰ ਔਰਤ ਦੇ ਪਰਸ ਵਿੱਚੋਂ ਮੁੰਦਰੀ ਚੋਰੀ ਕਰ ਲਈ। ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਗੁਰਦੁਆਰੇ ਦੇ ਪ੍ਰਧਾਨ ਅਵਤਾਰ ਸਿੰਘ ਕੈਂਥ ਨੇ ਦੱਸਿਆ ਕਿ ਜਦੋਂ ਦੋਵੇਂ ਪਰਿਵਾਰ ਵਿਆਹ ਸਮਾਗਮ ਦੌਰਾਨ ਦਰਬਾਰ ਸਾਹਿਬ ਵਿਖੇ ਹਾਜ਼ਰੀ ਭਰਨ ਲਈ ਗਏ ਤਾਂ ਲੰਗਰ ਹਾਲ ਵਿੱਚ ਦੋ ਸ਼ੱਕੀ ਔਰਤਾਂ ਨੇ ਇੱਕ ਔਰਤ ਦੇ ਪਰਸ ਵਿੱਚੋਂ ਅੰਗੂਠੀ ਚੋਰੀ ਕਰ ਲਈ ਜਦੋਂ ਲੜਕੀ ਦੇ ਮਾਮਾ ਜਸਪਾਲ ਸਿੰਘ ਤੇ ਹੋਰਨਾਂ ਨੂੰ ਚੋਰੀ ਦਾ ਪਤਾ ਲੱਗਾ ਤਾਂ ਵਿਆਸ ਸਮਾਗਮ ਵਿੱਚ ਮੌਜੂਦ ਲੋਕਾਂ ਨੂੰ ਸ਼ੱਕ ਹੋਇਆ ਕਿ ਉਕਤ ਔਰਤ ਉਹਨਾਂ ਦੇ ਪਰਿਵਾਰ ਦੀ ਨਹੀਂ ਹੈ ਇਸ ਦੌਰਾਨ ਹੰਗਾਮਾ ਹੋ ਗਿਆ ਤੇ ਦੋਵਾਂ ਔਰਤਾਂ ਨੂੰ ਫੜ ਕੇ ਕੁੱਟਿਆ ਗਿਆ ਬਾਅਦ ਵਿੱਚ ਜਦੋਂ ਗੁਰਦੁਆਰਾ ਸਾਹਿਬ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਔਰਤਾਂ ਪਹਿਲਾਂ ਹੀ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਸਨ ਅਤੇ ਮੌਕੇ ਦੀ ਤਲਾਸ਼ ਵਿੱਚ ਸਨ ਚੋਰੀ ਤਲਾਸ਼ੀ ਲੈਣ ਤੇ ਉਸ ਕੋਲੋਂ ਚੋਰੀ ਦੀ ਮੁੰਦਰੀ ਬਰਾਮਦ ਹੋਈ ਇਸ ਤੋਂ ਬਾਅਦ ਦੋਵਾਂ ਔਰਤਾਂ ਨੂੰ ਫੜ ਕੇ ਥਾਣਾ ਸਿਟੀ 2 ਦੇ ਹਵਾਲੇ ਕਰ ਦਿੱਤਾ ਗਿਆ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਵਾਂ ਔਰਤਾਂ ਨੂੰ ਹਿਰਾਸਤ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਖੰਨਾ ਤੋਂ Kusum Sharma ਦੀ ਵਿਸ਼ੇਸ਼ ਰਿਪੋਰਟ ਅਸੀਂ ਅੱਜ ਸਵੇਰੇ ਸ੍ਰੀ ਗੁਰੂ ਦਵਾਰਾ ਕਲੰਗੀ ਧਰ ਸਾਬਕਾ ਆਨੰਦਕਰੌਣ ਆਏ ਸੀਗੇ ਅੱਧੀ ਭਾਨ ਜੀ ਆ ਤੇ ਉਹਦਾ ਤੇ ਜਦੋਂ ਅਸੀਂ ਆਨੰਦ ਕਰਾ ਕਾਰਜ ਕਰਾ ਕੇ ਬਾਹਰ ਨਿਕਲੇ ਤਾਂ ਗੇਟ ਨਿਕਲਦੇ ਸਾਰੇ ਉੱਪਰਲੀ ਮੰਜ਼ਲ 'ਚ ਸੀਗੇ ਤਾਂ ਸਾਡੀ ਸਿਸਟਰ ਜਿਹੜੀ ਨਾਲ ਜਾ ਰਹੀ ਆ ਉਹਦੇ ਪਾਰਸੇ 'ਚੋਂ ਇੱਕ ਲੇਡੀ ਜੀ ਨੇ ਜੀਪ ਖੋਲ ਕੇ ਹੱਥ ਪਾ ਕੇ ਵਿੱਚ ਹੋ ਰਿੰਗ ਕਰ ਲਈ ਉਹਨੇ ਦੇਖਿਆ ਤਾਂ ਉਹਦਾ ਬਾਹ ਫੜ ਲਿਆ ਉਹ ਜਾਨੂ ਨੇ ਬਾਹ ਫੜੀ ਦੂਈ ਉਹ ਰਿੰਗ ਉਹਨੇ ਗਾਹ ਸਪਲਾਈ ਕਰਤੀ ਸਾਨੂੰ ਤਾਂ ਉਸ ਟਾਈਮ ਪਤਾ ਨਹੀਂ ਉਹਨੇ ਗਾਹ ਕਿੱਧਰ ਕਰਤੀ ਸਪਲਾਈ ਅਸੀਂ ਉਹਦੀ ਤਲਾਸ਼ੀ ਲਈ ਲੇਡੀਜ਼ ਨੇ ਤੇ ਉਹ ਬੈਂਕ ਜਿਹੜੇ ਮੈਨੇਜਰ ਸੀਗੇ ਆਪਣੇ ਗੁਰਦੁਆਰਾ ਸਾਹਿਬ ਉਹਨਾਂ ਨੂੰ ਦੱਸਿਆ ਉਹਨੇ ਨਾਲ ਹੋ ਕੇ ਦੇਖਿਆ ਤਾਂ ਉਹ ਤਲਾਸ਼ੀ ਲਈ ਉਹਦੇ ਕੋਲ ਨਿਕਲਿਆ ਨਾ ਉਹ ਫਿਰ ਜਿਹੜੀ ਉਹ ਕਹਦੇ ਵੀ ਕੋਈ ਹੋਰ ਵੀ ਹੋਊਗੀ ਨਾਲ ਇਹਨਾਂ ਦੇ ਉਹ ਗਾਹਾਂ ਜਦ ਡੰਡ ਪਾਈ ਗਈ ਤਾਂ ਉਹ ਦੂਜੀ ਲੇਡੀ ਸੀਗੀ ਉਹਦੇ ਕੱਪੜੇ ਕੋਈ ਐਡਾ ਵਧੀਆ ਨਹੀਂ ਸੀ ਇਹਦੇ ਕੱਪੜੇ ਬਹੁਤ ਵਧੀਆ ਪਾਏ ਹੋਏ ਸੀਗੇ ਟਰੋਰ ਗੱਡੀ ਵੀ ਸੀ ਤਾਂ ਉਹ ਲੜਕੀ ਜਿਹੜੀ ਦੂਜੀ ਸੀ ਨਾਲ ਦੀ ਲੇਡੀਜ਼ ਉਹ ਫੜੀ ਗਈ ਤਾਂ ਉਹ ਫੜ ਕੇ ਲਿਆਂਦੀ ਗੁਰਦੁਆਰਾ ਸਾਹਿਬ ਦੇ ਉੱਥੇ ਮੈਨੇਜਰ ਕੋਲ ਤਾਂ ਉਹਦਾ ਪਰਸ ਖੋਲ ਕੇ ਦੇਖਿਆ ਤਾਂ ਉਹਦੇ ਵਿੱਚੋਂ ਰਿੰਗ ਦੀ ਡੱਬੀ ਸਮੇਤ ਨਿਕਲਿਆਈ ਤੇ ਉਹ ਰਿੰਗ ਸਾਨੂੰ ਬਰਾਮਦ ਹੋ ਗਈ ਮਿਲ ਗਈ ਉਹ ਤੋਂ ਤੇ ਫਿਰ ਉਹ ਮੇਜਰ ਸਾਹਿਬ ਨੂੰ ਅਸੀਂ ਲੇਡੀ ਜਿੱਦੋਂ ਇਹ ਫੜਾਤੀਆਂ ਉੱਥੇ ਤਾਂ ਉਹਨਾਂ ਨੇ ਥਾਣੇ ਨੂੰ ਘਰਿਆ ਫੋਨ ਤੇ ਫੋਨ ਕਰਕੇ ਉਹਨਾਂ ਨੇ ساری ਗੱਲਬਾਤ ਦੱਸੀ ਇੱਥੋਂ ਫਿਰ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ ਲੇਡੀ ਜੀ ਸੀਗੀ ਉਸ ਤੇ ਉਹ ਉਹਨਾਂ ਨੂੰ ਲੈ ਕੇ ਫਿਰ ਇੱਥੇ ਥਾਣਾ ਸਿਟੀ 2 ਆ ਜਿਹੜਾ ਇਹਦੇ ਚ ਲੈ ਕੇ ਆਏ ਨੇ ਉਹ ਤੇ ਇਹ ਰਾਤੀਆਂ ਦੇ ਵਿੱਚ ਰਲੀਆਂ ਸੀ ਮਤਲਬ ਜੀ ਆਨੰਦਕਾਰੀਆਂ ਹਾਂ ਹਾਂ ਉਹ ਜਿਹੜੇ ਆਨੰਦਕਾਰਜ ਰਾਤੀ ਆਏ ਸੀਗੇ ਤੇ ਸਾਡੇ ਵੀ ਸੀਗੇ ਲੇਡੀ ਜੀ ਵੱਲੋਂ ਵੀ ਉਹ ਵਿੱਚੇ ਰਲੀ ਵੀ ਸੀਗੀ ਉਹ ਸਾਨੂੰ ਕਿਹੜੇ ਪਤਾ ਸੀਗਾ ਵੀ ਇਹ ਉਧਰੋਂ ਆ ਜਾ ਉਧਰੋਂ ਇਸ ਗੱਲ ਦਾ ਤਾਂ ਕੋਈ ਹੈ ਨਹੀਂ ਸੀ ਉਦੋਂ ਇਲਮ ਤੇ ਉਹ ਤਾਂ ਜਦੋਂ ਫੜੀ ਗਈ ਫੇਰ ਅਸੀਂ ਪੁੱਛਿਆ ਉਹਨਾਂ ਤੋਂ ਵੀ ਇਹ ਕਿਹਦੇ ਨਾਲ ਆ ਉਹ ਕਹਿਣ ਲੱਗੇ ਵੀ ਸਾਡੇ ਨਾਲ ਹੈ ਨਹੀਂ ਉਹ ਕਹਿਣ ਲੱਗੀ ਵੀ ਮੈਂ ਤਾਂ ਮੱਥਾ ਟੇਕਣ ਆਈ ਆ ਵੀ ਮੱਥਾ ਟੇਕ ਕੇ ਅਸੀਂ ਨਿਕਲ ਰਹੇ تھے ਇਸ ਕਰਕੇ ਫਿਰ ਉਹ ਜਿਹੜੀ ਉੱਥੇ ਫੜੀਆਂ ਗਈਆਂ ਤੇ ਰਿੰਗ ਬਰਾਮਦ ਹੋ ਗਿਆ ਉਹਨਾਂ ਤੋਂ ਤੇ ਬਰਾਤ ਕਿੱਥੋਂ ਆਈ ਹੋਈ ਸੀਗੀ ਇਹ ਬਰਾਤ ਇੱਥੋਂ ਖੰਨੇ ਤੋਂ ਲੋਕਲ ਤੋਂ ਆਈ ਆ ਤੇ ਲੇਡੀ ਵਾਲੇ ਲੜਕੀ ਵਾਲੇ ਵੀ ਲੋਕਲ ਨੇ ਖੰਨੇ ਤੋਂ ਹਾਂ ਕਿਹੜੇ ਪੈਲਸ ਚ ਰਿਹਾ ਜੀ ਇਹ ਪੈਲਸ ਯੂਕੇ ਪੈਲਸ ਹੈ ਜੀ ਆਹ ਭੂਲੇਵਾਲ ਸਾਹਿਬ ਹਾਂ ਉਹ ਫਿਰ ਮੈਨੇਜਰ ਸਾਹਿਬ ਨੇ ਫੋਨ ਕਰਿਆ ਪੁਲਿਸ ਨੂੰ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਉਹ ਫਿਰ ਉਹਦੇ ਹਵਾਲੇ ਕਰਤੇ ਸਰ ਕੀ ਗੁਰਦੁਆਰਾ ਜੇ ਘਟਨਾ ਵਾਪਰੀ ਸੀ ਅੱਜ ਜਿਹੜੀ ਅੱਜ ਘਟਨਾ ਵੀਰ ਜੀ ਇਹ ਵਾਪਰੀ ਅੱਜ ਸਾਡੇ ਗੁਰਦੁਆਰਾ ਸਾਹਿਬ ਕਿੰਨਾ ਚਾਰ ਅਨੰਦਕਾਰਜ ਸੀਗੇ ਤੇ ਰੱਛ ਸੀ ਕਾਫੀ ਸੰਗਤਾਂ ਦਾ ਰੱਛ ਸੀਗਾ ਸੇਰ ਦੀ ਸੰਗਤਾਂ ਦੀ ਆਵਾਜ਼ੇ ਵੀ ਬਹੁਤ ਸੀਗੀ ਲੇਕਿਨ ਉਪਰੋਂ ਦੋ ਅਨੰਦਕਾਰਜ ਬੜੇ ਸ਼ਾਂਤੀਪੂਰਵਕ ਹੋ ਚੁੱਕੇ ਸੀ ਜਦੋਂ ਤੀਜਾ ਅਨੰਦਕਾਰਜ ਉੱਥੋਂ ਹੋ ਕੇ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਰੌਲਾ ਪੈ ਗਿਆ ਉੱਥੇ ਇੱਕ ਲੇਡੀ ਨੇ ਕੁਝੋ ਗੀਰੀ ਮੰਦਰੀ ਗੁੰਮੀ ਆ ਉਹਨੂੰ ਕੁਝ ਸੰਘਾਇਆ ਤਾਂ ਉਹ ਆੜਮਾਲ ਜਿਹਾ ਹੁਣ ਲੱਗੀ ਇਹਨੂੰ ਪਾਣੀ ਪਲਾਓ ਪਾਣੀ ਪਲਾਓ ਜਿਹੜੀ ਕਹਿ ਰਹੀ ਸੀ ਪਾਣੀ ਪਲਾਓ ਉਹਦੀ ਬੋਲੀ ਹਿੰਦੀ ਸੀ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਵੀ ਇਹਨੇ ਕੀ ਕੀਤਾ ਹੈਗਾ ਵੀ ਇਹੀ ਚੋਰੀ ਕਰਨ ਵਾਲੀ ਇਹੀ ਲੱਗਦੀ ਹੈ ਉਹਨੂੰ ਥੱਲੇ ਫੜ ਕੇ ਇੱਥੇ ਆਫਿਸ ਦੇ ਵਿੱਚ ਲਿਆਂਦਾ ਉਰੇ ਮਾੜੇ ਮੋਟੀ ਝਾੜ ਝਾਂਬੀ ਕੀਤੀ ਉਹਨਾਂ ਦੀ ਉਰੇ ਫੇਰ ਦੂਸਰੀ ਇੱਕ ਲੇਡੀ ਹੋਰ ਆ ਗਈ ਉਹਨਾਂ ਦੇ ਨਾਲ ਉੱਥੱਲੇ ਸਾਡੇ ਲਿਫਟ ਲੱਗੀ ਹੋਈ ਆ ਉਹਦੇ ਵਿੱਚ ਉਹਨੇ ਡੱਬੀ ਸੜਤੀ ਆਪਣੇ ਬੈਗ ਦੇ ਵਿੱਚੋਂ ਕੱਢ ਕੇ ਆਹ ਪਈ ਆਹ ਪਈ ਲੱਭ ਗਈ ਲੱਭ ਗਈ ਬਸ ਇਸ ਤਰ੍ਹਾਂ ਦਾ ਰੌਲਾ ਉਹਨਾਂ ਨੇ ਪਾਇਆ ਲੇਕਿਨ ਅਸੀਂ ਫੇਰ ਇੱਥੇ ਦੇਖਿਆ ਵੀ ਇਹ ਪ੍ਰੋਫੈਸ਼ਨਲ ਲੱਗਦੀਆਂ ਨੇ ਪਹਿਲਾਂ ਪੁੱਛਿਆ ਉਹਨਾਂ ਨੂੰ ਕਹਿੰਦੀ ਅਸੀਂ ਸਟੇਸ਼ਨ ਤੋਂ ਪਾਰ ਰਹਿਣੀ ਆ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਪੁੱਛਿਆ ਫੇਰ ਕਹਿੰਦੀ ਅਸੀਂ ਲੁਧਿਆਣੇ ਦੀਆਂ ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀ ਤਗਰੀਬਨ 15 20 ਮਿੰਟ ਬਾਅਦ ਆ ਕੇ ਪੁਲਿਸ ਉਹਨਾਂ ਨੂੰ ਆ ਕੇ ਲੈ ਗਈ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਲੇਕਿਨ ਮਾਲਕਾਂ ਨੂੰ ਹੁੰਦੀ ਮਿਲ ਗਈ ਜਿਹੜੀ ਆ ਆ ਘਟਣਾ ਵਾਪਰੀ ਆ ਇਹ ਕ੍ਰਾਈਮ ਜਿਹੜਾ ਹੋ ਰਿਹਾ ਬਹੁਤ ਹੈ ਇਹ ਸਾਡੇ ਪ੍ਰਸ਼ਾਸਨ ਦੀ ਕਹਿ ਲੋ ਵੀ ਨੈਗਲੀਜੈਂਸੀ ਹੈ ਜਾਂ ਕਿਵੇਂ ਆ ਹੁਣ ਅਸੀਂ ਉਹ ਜਨਨੀਆਂ ਐ ਤਿਆਰ ਹੋਈਆਂ ਹੋਈਆਂ ਸੀਗੀਆਂ ਜਿਵੇਂ ਵਿਆਹ ਵਾਲਿਆਂ ਦੇ ਨਾਲ ਆਈਆਂ ਹੁਣ ਮੇਕਅਪ ਕੀਤਾ ਹੋਇਆ ਸੀ ਚੰਗੇ ਸੂਟ ਪਾਏ ਹੋਏ ਸੀਗੇ ਤੇ ਥੋੜਾ ਜਿਆ ਏਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਜਿਵੇਂ ਕਿ ਲੱਗਦਾ ਕਿ ਜਿਹੜੇ ਵਿਆਹ ਐਸੀ ਦੋਨੇ ਪਾਰਟੀ ਇੱਥੇ ਖੰਨੇ ਦੀ ਸੀ ਹਾਂਜੀ ਖੰਨੇ ਦੀ ਪਾਰਟੀਆਂ ਸੀ ਲੋਕਲ ਪਾਰਟੀ ਸੀ ਇੱਥੇ ਔਰ ਉਹਦੇ ਵਿੱਚ ਜਿਹੜੇ ਲੜਕੀ ਦੇ ਮਾਮਾ ਜੀ ਸੀਗੇ ਉਹ ਵੀ ਰਿਟਾਇਰਡ ਪੁਲਿਸ ਅਫਸਰ ਨੇ ਉਹ ਹਾਂਜੀ ਤੇ ਪੁਲਿਸ ਨੂੰ ਮੋਕੇ ਤੇ ਆ ਗਈ ਸੀ ਪੁਲਿਸ ਆਈ ਹੈ ਜੀ ਤਕਰੀਬਨ ਅੱਧੇ ਘੰਟੇ ਬਾਅਦ ਆ ਗਈ ਸੀ ਹਾਂ ਜੇਦਾ ਵੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਅਜੇ ਵਿਆਹ ਵਗੈਰਾ ਜਿਹੜੇ ਲੋਕੀ ਜਿਹੜੇ ਆਉਂਦੇ ਦਾ ਮੈਸੇਜ ਇਹੀ ਦੇਣਾ ਚਾਹੁੰਦੇ ਆਂ ਵੀ ਜਿਹੜਾ ਆਪਾਂ ਇਹ ਦਿਖਾਵੇਵਾਜੀ ਕਰਦੇ ਆਂ ਯਾਨੀ ਕਿ ਇਹਨਾਂ ਨੂੰ ਪੈਲਸਰਾਂ ਦੇ ਵਿੱਚ ਰੱਖ ਕੇ ਇੰਜਾਂ ਗੁਰਦੁਆਰਾ ਸਾਹਿਬ ਚਾ ਕੇ ਨਾ ਕਰੀਏ ਤੁਸੀਂ ਘਰਾਂ ਦੇ ਵਿੱਚ ਬੈਠ ਕੇ ਆਪਣਾ ਆਰਾਮ ਨਾਲ ਜੋ ਵੀ ਦੇਣ ਲੈਣ ਕਰਨਾ ਇੱਥੇ ਆਪਣਾ ਖਾਲੀ ਹੱਥ ਆਓ ਤੇ ਖਾਲੀ ਹੱਥ ਜਾਓ ਆਪਾਂ ਅਗਲੇ ਨੂੰ ਮੌਕਾ ਆਪ ਧੰਡਿਆਂ ਤੁਸੀਂ ਦਿਖਾਵੇਵਾਜੀ ਜਿਹੜੀ ਕਰਦੇ ਹੋ ਦੂਸਰੇ ਦਿਨ ਜਾਣਾ ਤੁਸੀਂ ਉਸ ਦਿਨ ਦੇਣ ਲੈਣ ਕਰ ਲਓ ਜਾਂ ਇੱਕ ਦਿਨ ਪਹਿਲਾਂ ਕਰ ਲਓ ਆਹੀ ਮੈਸੇਜ ਦੇਣਾ ਚਾਹਾਂਗੇ ਵੀ ਆਪਾਂ ਸਮੇਂ ਦੀ ਨਿਯਾਕਤ ਨੂੰ ਸਮਝਦੇ ਹੋਏ ਆਪਾਂ ਇਸ ਗੱਲ ਦਾ ਵਿਚੋੜ ਰੱਖੀ ਆ ਆਪਣਾ ਬਚਾਓ ਆਪ ਕਰੋ ਕਿਸੇ ਨੇ ਕੁਝ ਨਹੀਂ ਦੇਣਾ ਹੈਗਾ ਨਾ ਕਿਸੇ ਨੇ ਪੁੱਛਣਾ ਤੇ ਕਿਤੇ ਕਦੇ ਇਹੋ ਜਿਹੀ ਘਟਨਾ ਨਹੀਂ ਵਾਪਰੀ ਗੁੰਜਰਦੇ ਨਹੀਂ ਕਦੀ ਪੱਗੇ ਗੁਰੂ ਘਰ ਚ ਕਦੇ ਨਹੀਂ ਹੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ ਸਰ ਕੀ ਮੈਟਰਸ ਦੀ ਜਰੀਏ ਤੋਂ ਮਿਲਾਂ ਜੀ ਸਰ ਦੋ ਲੇਡੀਜ਼ ਨੇ ਸੀਗੀਆਂ ਆਪਣੇ ਕਿਹੜਾ ਵਿਚਾਰ ਲਾੜ ਦੇ ਤੋਂ ਦੋ ਇੱਕ ਬੰਦ ਜੈੱਟਸ ਦੀਆਂ ਜੇਬ ਚੋਂ ਚੈਨਦੀ ਤੇ ਉਹ ਸੀਗੀਆਂ ਆ ਚਾਂਦੀ ਦੀ ਮੁੰਦੀ ਇੱਕ ਉਹ ਡੱਬੀ ਵਿੱਚ ਪਈ ਡੱਬੀ ਨੂੰ ਚੋਰੀ ਕਰਕੇ ਲੈ ਗਈਆਂ ਤੇ ਸ਼ਹਿਰ ਚ ਭੱਜੀਆਂ ਇਹ ਰਾਤ ਨੂੰ ਗ੍ਰਿਫਤਾਰ ਹੋਈਆਂ ਨੇ ਤਰੀਬ ਤੇ ਸਾਰਾ ਕਿੱਥੇ ਦਾ ਮੈਟਰ ਸੀ ਇਹ ਲਾ ਇਹ ਮੈਟਰ ਹੈਗਾ ਜੀ ਕਲਗੀਧਰ ਗੋਦਰਾ ਸਾਹਿਬ ਕੋਲੇ ਸੜਕ ਤੇ ਜੀ ਉੱਥੇ ਕੀ ਕਿੱਦਾਂ ਗਈਆਂ ਸਾਰੇ ਅੰਦਰ ਕੀ ਚੱਲੀਏ ਜੀ ਪ੍ਰੋਗਰਾਮ ਹੋ ਰਿਹਾ ਸੀ ਤਾਂ ਕੀ ਨਹੀਂ ਬਾਹਰ ਸੜਕ ਤੇ ਸੀਗਾ ਇਹ ਤਾਂ ਅੱਛਾ ਵਿਆਹ ਨੂੰ ਦਾ ਪ੍ਰੋਗਰਾਮ ਜਿਆਦਾ ਤੇ ਵਿਆਹ ਦਾ ਗੋਦਰਾ ਸਾਹਿਬ ਝੂਣਾ ਜੀ ਬਾਹਰ ਬੰਦਾ ਖੜਾ ਉਹਦੀ ਚੋਰੀ ਹੋਈਆਂ ਚੀਜ਼ਾਂ ਜੀ ਅੱਛਾ ਜੀ ਹਾਂ ਜੀ ਇਹ ਪਤਾ ਲੱਗਿਆ ਜੀ ਕਿ ਕਿਤੇ ਉਥੇ ਆਨੰਦ ਕਾਰਜਾ ਵਿੱਚ ਲਿਖਿਆ ਸੀ ਸੀਸੀਟੀਵੀ ਵੀ ਇਹਨਾਂ ਦੀ ਆਈ ਉਹ ਉਦੇ ਬਾਰੇ ਨਹੀਂ ਕੋਈ ਪਤਾ ਜੀ ਦਾ ਤੁਸਾਂ ਕੀ ਕਾਰਵਾਈ ਕੀਤੀ ਗਈ ਹੈ ਦਾ ਕਾਰਵਾਈ ਦਾ ਮੁਕੱਦਮਾ ਦਰਜ ਕਰਤਾ ਸੀ ਚੋਰੀ ਗਈ ਕਾਦੀ ਕਰੇ ਪਰਮਾ ਸਰਚਾ ਤੇ 1303 ਤੇ 1317 ਜਿਵੇਂ ਤੋਂ ਤੇ ਇਹਨਾਂ ਦੀ ਪਛਾਣ ਹੋ ਗਈ ਸਰ ਪਛਾਣ ਹੋ ਗਈ ਸਰ ਇਹਨਾਂ ਦੀ ਇਹਦੇ ਰਹਿਣ ਵਾਲੀਆਂ ਤੋਂ ਜ਼ਿਆਦਾ ਇਹਨਾਂ ਦਾ ਪਿੱਛਾ ਐਮਪੀ ਦਾ ਜੀ ਤੇ ਉਦੋਂ ਲੁਧਿਆਣੇ ਰਹਿੰਦੀਆਂ ਜੀ ਇਹ ਜਦੋਂ ਜਗਰਾਉਂ ਪੜ੍ਹਦੇ ਇਹਨਾਂ ਤੇ ਖਸ਼ਬੂ ਤੇ ਹੈਗੇ 4 ਮੁਕੱਦਮੇ ਚੋਰੀ ਦੇ ਦਰਜ ਆ ਤੇ ਦੂਸਰੀ ਲੇਡੀ ਰਕਸੈਨਾ ਉੱਤੇ ਕੋਈ ਦਰਜ ਨਹੀਂ ਸਾਰਾ ਇਹ ਚੀਜ਼ਾਂ ਨੂੰ ਇਹ ਚੋਰੀਆਂ ਦੇ ਬਾਹਰ ਦਿੱਤਾ ਨੂੰ ਇਜਾਮ ਦਿੰਦੇ ਨੇ ਅਸੀਂ ਇਹ ਇੰਨਾ ਤਾਂ ਜਿਵੇਂ ਮੁਕਦਮੇ ਦਰਜ ਹੋਇਆ ਜੀ ਉਹਨਾਂ ਤੋਂ ਪਤਾ ਹੀ ਨਹੀਂ ਲੱਗਦੇਵੇਂ ਚੋਰੀਆਂ ਜਾਂ ਮਾਂ ਦੰਦਿਆਂ ਨੇ ਇਜਾਮ ਜੀ ਇਹ ਆਮ ਲੋਕਾਂ ਨੂੰ ਅੱਡੇ ਤੇ ਜਿੱਥੇ ਰਸ ਜ਼ਿਆਦਾ ਹੈ ਜੀ ਉੱਥੇ ਚੋਰੀ ਕਰਦੀਆਂ ਨੇ ਹਾਂਜੀ ਤੇ ਫਿਰ ਆਮ ਲੋਕਾਂ ਨੂੰ ਕੀ ਤੁਸੀਂ ਇੱਕ ਮੈਸੇਜ ਲੈਣਾ ਚਾਹੋਗੇ ਜਿੱਦਾਂ ਕਿ ਵਿਆਹ ਸਮਾਗਮਾਂ 'ਚ ਇਹ ਜਿਹੜੇ ਲੇਡੀਜ਼ ਜੀ ਜਾਂ ਹੋਰ ਲੋਕ ਸ਼ਾਮ ਹੋਏ ਉਹਨਾਂ ਲਈ ਕੀ ਤੁਹਾਡਾ ਮੈਸੇਜ ਹੈ ਚਾਹੇ ਜੇ ਸ਼ਾਮਿਲ ਹੋ ਜਾਂਦੇ ਜਾ ਕੇ ਜਾਂ ਮੁੱਖਮੰ ਜਿਵੇਂ ਵਿਆਹਾਂ ਦੇ ਵਿੱਚ ਜਾ ਕੇ ਕੋਈ ਪ੍ਰੋਗਰਾਮ ਦਾ ਆਨੰਦ ਕ ਉਹਨਾਂ ਦੇ ਵਿੱਚ ਜਾ ਕੇ ਐ ਜਿਹੜੀਆਂ ਲੇਡੀਜ਼ ਜਾ ਕੇ ਜਾ ਕੇ ਉਹ ਬਣ ਕੇ ਰਿਸ਼ਤਾ ਬਣ ਕੇ ਐ ਜਿਹੜੀਆਂ ਚੋਕਰੀਆਂ ਕਰਦੇ ਹੁੰਦੇ ਨੇ ਉੱਥੇ ਦਾ ਸਾਰਾ ਆਪਣੇਆਂ ਵਿੱਚ ਜਿਹੜੇ ਵੀ ਵਿਆਹ ਦੇ ਅਟੈਂਡ ਕਰਦੇ ਨੇ ਆਪੋ ਆਪਣੇ ਰਿਸ਼ਤੇਦਾਰਾਂ ਦੀ ਪਛਾਣ ਰੱਖਣੀ ਚਾਹੀਦੀ ਆ ਉਦੋਂ ਵੀ ਕੋਈ ਸ਼ੱਕੀ ਆ ਕਿ ਦੂਜੇ ਨੂੰ ਡਿਸਕਸ ਕਰ ਲੈਣਾ ਚਾਹੀਦਾ ਵੀ ਜੇ ਕੋਈ ਸ਼ੱਕ ਪੈਂਦੀ ਵੀ ਕੁੜੀ ਵਾਲਿਆਂ ਦੇ ਜਾਂ ਮੁੰਡਿਆਂ ਦੇ ਨਹੀਂ ਪਤਾ ਨਾ ਕਰਿਆ ਉਹਨਾਂ ਨੂੰ ਆਪਸ ਵਿੱਚ ਵੈਰੀਫਾਈ ਕਰ ਲੈਣਾ ਚਾਹੀਦਾ ਜੀ ਕਿ ਕਿੰਨੀ ਸਮਾਨ ਹੁੰਦਾ ਲੋਕਾਂ ਉਹਨਾਂ ਲਈ ਕਿਹੜੀ ਮੈਸੇਜ ਉਹਦਾ ਵੀ ਕੀਮਤੀ ਸੰਬੰਧ ਹੈ ਉਹ ਵੀ ਆਪੋ ਆਪਣੇ ਜਾਂ ਲੋਕ ਦੇ ਵਿੱਚ ਰੱਖੋ ਜੀ ਪੂਰਾ ਜਾਂ ਆਪ ਦਾ ਜਿਹੜਾ ਬੈਗ ਆ ਉਹਨੂੰ ਪੂਰੇ ਕੰਟਰੋਲ ਮਤਲਬ ਢਿੱਲਾ ਛੱਡ ਕੇ ਨਾ ਚੀਜ਼ ਚਲੋ ਜੀ ਇਸ ਚੀਜ਼ ਨੂੰ ਆਪਣਾ ਸਬਾਨ ਸਾਹਮਣੇ ਰੱਖੋ ਜੀ